ਮਾਨਜੋਗ ਡੀਜੀਪੀ ਪੰਜਾਬ ਅਤੇ ਡੀਆਈਜੀ ਪਟਿਆਲਾ ਰੇਂਜ ਦੇ ਨਿਸ਼ਾਨਿਰਦੇਸ਼ੇਟ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਜਦੋਂ ਵੀ ਕੋਈ سنگੀਨ ਅਪਰਾਧ ਕੋਈ ਸੈਂਸੇਸ਼ਨਲ ਕ੍ਰਾਈਮ ਹੁੰਦਾ ਹੈ ਤੇ ਕ੍ਰਿਮੀਨਲਸ ਦੇ ਮਗਰ ਹੱਥ ਧੋਕੇ ਪੈ ਜਾਂਦੀ ਹੈ ਉਸੇ ਲੜੀ ਚ ਸਾਨੂੰ ਬਹੁਤ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਬੀਤੇ ਦਿਨੀ ਘੱਗਾ ਏਰੀਆ 'ਚ ਸੰਜੀਵ ਕੁਮਾਰ ਨਾਮ ਦੇ ਇੱਕ ਵੱਡੇ ਕਰਿਆਨਾ ਵਪਾਰੀ ਦੇ ਘਰੋਂ 28 ਲੱਖ ਰੁਪਈਆ ਕੈਸ਼ ਚੋਰੀ ਹੋਇਆ ਸੀ ਇਸ ਵਾਰ ਦਾਕ ਕਾਰਨ ਪੂਰੇ ਘੱਗੇ ਏਰੀਏ ਦੇ ਵਪਾਰੀ ਵਰਗ 'ਚ ਗਰੋਸ਼ ਪਾਇਆ ਜਾ ਰਿਹਾ ਸੀ ਇਮੀਡੀਏਟਲੀ ਅਸੀਂ ਟੀਮਾਂ ਬਣਾਈਆਂ ਐਸਪੀ ਡੀ ਯੁਗੇਸ਼ ਸ਼ਰਮਾ ਐਸਪੀ ਸਪੈਸ਼ਲ ਬ੍ਰਾਂਚ ਜਸਵੀਰ ਸਿੰਘ ਡੀਐਸਪੀ ਪਾਤਣਾ ਦਿਲਜੀਤ ਵੀਰ ਡੀਐਸਪੀ ਡੀ ਪਵਨਜੀਤ ਇੰਚਾਰਜ ਪੀਆਈਐਸ ਮਾਣਾ ਮਨਪ੍ਰੀਤ ਐਸਐਚਓ ਘੱਗਾ ਤੇ ਐਸਐਚਓ ਛਤਰਾਣਾ ਅਸੀਂ ਅਡਰਟ ਟੀਮਾਂ ਬਣਾ ਕੇ ਅਡਰਟ ਟੀਮਾਂ ਨੂੰ ਕੰਮ ਵੰਡਿਆ ਕੁਝ ਟੀਮਾਂ ਟੈਕਨੀਕਲ ਐਨਾਲਿਸਿਸ ਤੇ ਲੱਗੀਆਂ ਕੁਝ ਟੀਮਾਂ ਸੀਸੀਟੀਵੀ ਕੈਮਰੇਆਂ ਤੇ ਲੱਗੀਆਂ ਤੇ ਕੁਝ ਟੀਮਾਂ ਜਿਹੜੀਆਂ ਨੂੰ ਉਹਨਾਂ ਨੇ ਮੌਕੇ ਤੇ ਜਿਹੜੇ ਪੁਸ਼ਗਿਸ਼ ਕਰਨੀ ਸੀ ਉਹਦੇ 'ਚ ਲੱਗੇ ਆ ਬੜੀ ਵੱਡੀ ਸਫਲਤਾ ਤੁਹਾਨੂੰ ਉਦੋਂ ਮਿਲੀ ਆ ਜਦੋਂ ਅਸੀਂ ਇਸ ਵਾਰਦਾਤ ਨੂੰ ਕਰੈਕ ਕਰਦੇ ਹੋਏ 26 ਲੱਖ ਰੁਪਇਆ ਜਿਹੜਾ ਰਿਕਵਰ ਕਰ ਲਿਆ ਤੇ ਪੰਜ ਦੋਸ਼ੀ ਜਿਹੜੇ ਇਸ ਵਾਰਦਾਤ 'ਚ ਇਨਵੋਲਡ ਸੀਗੇ ਉਹਨਾਂ ਨੂੰ ਅਰੈਸਟ ਕਰ ਲਿਆ وارदात ਚ ਵਰਤੇ ਆ ਗਿਆ ਮੋਟਰਸਾਈਕਲ ਤੇ ਖਡਾਉਣਾ ਪਿਸਤੌਲ ਜਿਹਦੇ ਰਾਹੀਂ ਇਹਨਾਂ ਨੇ ਡਰਾ ਕੇ ਬੰਦਕ ਬਣਾ ਕੇ 28 ਲੱਖ ਰੁਪਏ ਦੀ ਲੁੱਟ ਕੀਤੀ ਸੀ ਉਹ ਵੀ ਬਰਾਮਦ ਹੋ ਗਿਆ ਇਸ ਲੁੱਟ ਦਾ ਮੇਨ ਮਾਸਟਰਮਾਈਂਡ ਉਸੇ ਬਾਣਿਆ ਪਰਿਵਾਰ ਦਾ ਜਿਹੜਾ ਇੱਕ ਪੁਰਾਣਾ ਲੰਗਰੀ ਸੇਵਾਦਾਰ ਜਿਹੜਾ ਪਿਛਲੇ ਕਈ ਸਾਲਾਂ ਤੋਂ ਉਸ ਪਰਿਵਾਰ 'ਚ ਸੇਵਾ ਕਰ ਰਿਹਾ ਸੀ ਉਹਨੂੰ ਪਤਾ ਸੀ ਕਿ ਵੱਡੀ ਕੁਆਂਟੀਟੀ 'ਚ ਕੈਸ਼ ਜਿਹੜਾ ਆ ਸਾਰੇ ਰੱਖਿਆ ਹੋਇਆ ਉਸ ਲੰਗਰੀ ਜੱਗੇ ਨੇ ਅੱਗੇ ਇੱਕ ਟੀਮ ਤਿਆਰ ਕੀਤੀ ਜਿਦੇ ਚ ਉਹਨੇ ਰਮੇਸ਼, ਬੰਟੀ, ਅਮਰੀਕ ਵਗੈਰਾ ਨੂੰ ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਤਿਆਰ ਕੀਤਾ ਤੇ ਬੜੀ ਸਫਾਈ ਨਾਲ ਉਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ 28 ਲੱਖ ਰੁਪਈਆ ਇੱਕ ਬੜੀ ਵੱਡੀ ਰਕਮ ਸੀ ਉਹਦੇ ਚੋਂ 26 ਲੱਖ ਰੁਪਈਆ ਸੀ ਰਿਕਵਰ ਕਰ ਲਿਆ ਤੇ 2 ਲੱਖ ਰੁਪਈਆ ਕੱਲਾ ਜਿਹੜਾ ਰਿਕਵਰੀ ਪੈਂਡਿੰਗ ਰਹਿੰਦੀ ਹੈ ਇਸ ਵਾਰਦਾਤ ਨੂੰ ਰਿਕਾਰਡ ਟਾਈਮ ਦੋ ਦਿਨਾਂ ਚ ਟ੍ਰੇਸ ਕਰਨ ਦੇ ਨਾਲ ਸਾਰੇ ਸ਼ਹਿਰ ਚ ਤੇ ਸਪੈਸ਼ਲੀ ਕਗਾ ਏਰੀਆ ਚ ਪਟਿਆਲਾ ਪੁਲਿਸ ਦੀ ਸਾਰੇ ਵਪਾਰੀ ਵਰਗ ਨੇ ਬੜੀ ਸ਼ਲਾਘਾ ਕੀਤੀ ਹੈ ਤੇ ਮੈਂ ਸਾਰੇ ਕ੍ਰਿਮੀਨਲਸ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਆ ਕਿ ਪਟਿਆਲਾ ਪੁਲਿਸ ਬੜੀ ਸਰਗਰਮੀ ਨਾਲ ਕ੍ਰਾਈਮ ਦੇ ਪਿੱਛੇ ਪਈ ਹੋਈ ਆ ਤੇ ਜੇਕਰ ਕ੍ਰਿਮੀਨਲ ਤੇ ਸ਼ਰਾਰਤੀ ਅਨਸਰ ਇਹ ਸੋਚਦੇ ਆ ਕਿ ਪਟਿਆਲੇ ਚ ਵਾਰਦਾਤ ਕਰਕੇ ਐਸਕੇਪ ਕਰ ਜਾਣਗੇ ਉਹ ਗੱਲ ਬਿਲਕੁਲ ਨਹੀਂ ਹੈਗੀ ਅਸੀਂ ਹਰੇਕ ਕ੍ਰਾਈਮ ਨੂੰ ਬੜੀ ਸੰਜੀਦਗੀ ਨਾਲ ਇਨਵੈਸਟੀਗੇਟ ਕਰਦੇ ਆਂ ਤੇ ਰਿਕਾਰਡ ਟਾਈਮ 'ਚ ਕਰੈਕਟ ਕਰਦੇ ਆਂ ਹਰ ਇੱਕ ਇੱਕੋ ਏਰੀਆ ਦੇ ਨਾਲ ਮੰਨਦੇ ਜਿਹੜੇ ਇਹ ਜਿੰਮੇਦਾਰੀ ਨੇ ਜੀ ਇਹ ਵੀ ਸਾਰੇ ਉਸੇ ਘੱਗੇ ਏਰੀਏ ਦੇ ਲੋਕਲ ਨੇ ਤੇ ਪੰਜ ਦੋਸ਼ੀ ਅਸੀਂ ਜਿਹੜੇ ਸਾਰੇ ਇਹਦੇ 'ਚ ਇਨਵੋਲਡ ਸੀਗੇ ਵਾਰਦਾਤ 'ਚ ਉਹਨਾਂ ਨੂੰ ਅਰੈਸਟ ਕਰ ਲਿਆ ਦੇ ਏਰੀਏ ਤੋਂ ਹੀ ਫੜੇ ਗਏ ਜਾਂ ਬਾਹਰੋਂ ਵੀ ਤੋਂ ਫੜੇ ਗਏ ਦੇਖੋ ਜੀ ਇਹ ਆਡਰ ਏਰੀਆਸ ਤੋਂ ਫੜੇ ਗਏ ਆ ਸਾਰੇ ਸਾਰੇ ਦੋਸ਼ੀ ਜਿਹੜੇ ਇਸ ਵਾਰਦਾਤ ਚ ਇਨਵੋਲ ਸੀਗੇ ਉਹ ਟੋਟਲ ਅਸੀਂ ਅਰੈਸਟ ਕਰ ਲਏ ਇਹਨਾਂ ਚੋਂ ਜਿਹੜਾ ਮੇਨ ਮਾਸਟਰਮਾਈਂਡ ਆ ਉਹ ਤੇ ਜਿਹੜਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ ਪਰਿਵਾਰਕ ਸੇਵਾਦਾਰ ਜੱਗਾ ਸੀਗਾ ਉਹ ਹੈਗਾ ਤੇ ਜਿਹੜਾ ਚੋਰੀ ਦੀ ਵਾਰਦਾਤ ਨੂੰ ਮੇਨ ਅੰਜਾਮ ਦੇਣ ਵਾਲਾ ਜਿਹੜਾ ਬੰਟੀ ਹੈਗਾ ਉਹ ਬੰਟੀ ਤੇ ਪਰਾਣੇ ਵੀ 19 ਮੁਕੱਦਮੇ ਦਰਜ ਨੇ ਚੋਰੀ ਦੇ ਮਤਲਬ ਉਹ ਬੜਾ ਸਰਗਰਮ ਤੇ ਪ੍ਰੋਫੈਸ਼ਨਲ ਚੋਰ ਹੈਗਾ ਪਾਈ ਉਹਨਾਂ ਨੇ ਇਹਨੀ ਵੱਡੀ ਵਾਰਦਾਤ ਨੂੰ 28 ਲੱਖ ਰੁਪਏ ਦੀ ਲੋਟ ਨੂੰ ਅੰਜਾਮ ਦਿੱਤਾ ਸਰ ਇੱਕ ਤਾਂ ਮਰੀਜ਼ ਦੇ ਇਲਾਜ ਲਈ ਜਾਂ ਕਿਸੇ ਦੇ ਇਹ ਦੇਖੋ ਜੀ ਇਹ ਹੁਣ ਅਸੀਂ ਇਹਦੇ ਚ ਹੋਰ ਡੂੰਘਾਈ ਨਾਲ ਪੁੱਛਗਿਸ਼ ਕਰਾਂਗੇ ਕਿ ਇਹਨਾਂ ਅਮਾਉਂਟ ਜਿਹੜਾ ਘਰੇ ਸੀਗਾ ਉਹ ਕਾਦੇ ਲਈ ਸੀਗਾ ਪਰ ਪਰਿਵਾਰ ਨੇ ਵੀ ਬੜੀ ਸ਼ਲਾਘਾ ਕੀਤੀ ਕਿ ਪੁਲਿਸ ਨੇ ਰਿਕਾਰਡ ਟਾਈਮ 'ਚ ਸਾਰਾ ਜਿਹੜਾ ਰਿਕਵਰੀ ਹੈ ਦੇ ਚ ਅੰਜਾਮ ਇਹ ਜੱਗਾ ਜਦੋਂ ਤੱਕ ਵਾਰਦਾਤ ਨੂੰ ਅੰਜਾਮ ਦਿੱਤਾ ਜੀ ਉਦੋਂ ਤੱਕ ਤੇ ਕੰਮ ਕਰ ਹੀ ਰਿਹਾ ਸੀ ਜੀ ਤੇ ਘਰ ਵਾਲਿਆਂ ਦੇ ਭਰੋਸੇ 'ਚ ਸੀਗਾ ਇਹਨੂੰ ਇਹਨੂੰ ਦੇਖੋ ਜੀ ਜਿਹੜਾ ਘਰ ਦਾ ਧੇਤੀ ਹੁੰਦਾ ਉਹਨੂੰ ਪਤਾ ਹੁੰਦਾ ਜਿਹੜਾ ਇਹਨੇ ਸਾਲਾਂ ਤੋਂ ਪਰਿਵਾਰ ਦੀ ਸੇਵਾ ਕਰ ਰਿਹਾ ਹੋਵੇ ਤੇ ਪਰਿਵਾਰ ਨੇ ਉਹਨੂੰ ਆਪਣਾ ਰਾਜਦਾਰ ਸਮਝਿਆ ਤੇ ਉਹਨੂੰ ਪਤਾ ਸੀ ਤੇ ਚੋਰੀ ਤੋਂ ਬਾਅਦ ਸਾਰੇ ਫਰਾਰ ਹੋ ਗਏ ਸੀ ਜੀ ਤੇ ਅਸੀਂ ਬਹੁਤ ਮਿਹਨਤ ਨਾਲ ਡਿਟੇਲਡ ਇਨਵੈਸਟੀਗੇਸ਼ਨ ਕਰਦੇ ਹੋਏ ਸਾਰੇ ਬੰਦੇ ਜਿਹੜੇ ਰਿਚ ਕਰਦੇ ਸਰ ਆਪਣੇ ਜਦੋਂ ਵੀ ਪਟਿਆਲੇ ਦੇ ਵਿੱਚ ਕੋਈ ਬਗਦਦਤ ਹੁੰਦੀ ਆ ਆ ਪੁਲਸ ਪਾਰਟੀ ਜਿਹੜੀ ਕੁਝ ਕੰਟਰੋਲ ਕੀਤੀ ਮਗਰੋਂ ਮੁੰਡਿਆਂ ਨੂੰ ਗ੍ਰਿਫਤਾਰ ਕਰ ਗ੍ਰਿਫਤਾਰ ਕਰ ਲਈਆ ਜੋ ਇੱਕ ਖਲਾਣਾ ਜੋ ਕਦਮ ਆ ਪਰ ਇਹਦੇ ਵਿੱਚ ਜੋ ਪੁਲਸ ਮੁਲਾਜ਼ਮ ਜਿਹੜੇ ਇਹਦੇ ਨੇ ਸ਼ਾਮਲ ਹੁੰਦੇ ਨੇ ਵੀ ਉਹਨਾਂ ਦੀ ਪ੍ਰੋਮੋਸ਼ਨ ਦੇ ਉੱਤੇ ਕੋਈ ਦੇਖੋ ਜੀ ਮਾਨਯੋਗ ਇਹਦੇ ਤੁਹਾਡਾ ਸਵਾਲ ਚੰਗਾ ਸਵਾਲ ਆ ਮਾਨਯੋਗ ਡੀਜੀਪੀ ਪੰਜਾਬ ਨੇ ਕਲੀਅਰ ਡਾਇਰੈਕਸ਼ਨ ਸਾਰੇ ਜ਼ਿਲ੍ਹਾ ਮੁਖੀਆਂ ਨੂੰ ਦਿੱਤੇ ਹੋਏ ਆ ਕਿ ਜਿਹੜੇ ਵੀ ਮੁਲਾਜ਼ਮ ਬੜੀ ਬਹਾਦਰੀ ਨਾਲ ਬੜੀ ਤੰਦਹੀ ਨਾਲ ਆਪਦੀ ਡਿਊਟੀ ਨਿਭਾ ਕੇ ਕ੍ਰਾਈਮ ਨੂੰ ਕਰੈਕ ਕਰਦੇ ਆ ਉਹਨਾਂ ਨੂੰ ਬਣਦਾ ਜਿਹੜਾ बीजेपी कमांडेशन डेस्क हो गई कैश रिवॉर्ड हो गए आउट ऑफ टर्न प्रमोशन हो गई वो सारी assi proposal बना के भेजदेया ते वो जरूर ओन्ना नु रिवॉर्ड जेड़ा मिलदा थैंक यू